ਹਾਂਜੀ ਕਿਸਾਨ ਵੀਰੋ, ਸਵਾਗਤ ਆ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਕੱਟੀ ਸੇਲ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ, ਨਾਮ ਤੇ ਪਿੰਡ ਦੱਸ ਦਿਓ ਆਪਣਾ।
ਨਾਮ ਬਈ ਰਾਜੂ ਹੈਗਾ, ਪਿੰਡ ਹਮੀਰਗੜ੍ਹ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਹਨਾ? ਤਹਿਸੀਲ ਰਾਮਪੁਰਾ ਫੂਲ ਆ ਜਾਂਦੀ ਆ।
ਹਾਂ ਬਾਈ।
ਮੋਬਾਈਲ ਨੰਬਰ ਬਾਈ?
ਚੁਰਾਸੀ ਦੋ ਛਿਹੱਤਰ ਇਕੱਤੀ ਦੋ ਸਤਾਨਵੇਂ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ। ਵੀਰੇ, ਜਿਹੜੀ ਆਪਾਂ ਸਾਹਮਣੇ ਸਕਰੀਨ ਤੇ ਕੱਟੀ ਦੇਖਦੇ ਆ, ਕਿੰਨੀ ਕੁ ਉਮਰ ਦਾ ਬੱਚਾ?
ਇਹ ਚੌਦਾਂ ਕੁ ਮਹੀਨਿਆਂ ਦਾ ਬੱਚਾ ਬਾਈ।
ਚੌਦਾਂ ਕੁ ਮਹੀਨਿਆਂ ਦਾ।
ਹੂੰ।
ਮਦਰ ਮਿਲਕ ਜੀ?
ਚੌਦਾਂ ਕੁ ਕਿਲੋ, ਪੰਦਰਾਂ ਕਿਲੋ ਮਾਂ ਦਾ ਰਿਕਾਰਡ ਆ ਬਾਈ।
ਠੀਕ ਹੈ ਜੀ।
ਬਹੁਤ ਚੰਗੀ ਜੈਡ ਬਲੈਕ ਕੱਟੀ ਹੈਗੀ, ਕੋਈ ਫੋਟ ਨਹੀਂ, ਛਾਂਗ ਨਹੀਂ, ਸਿੰਗੀ ਸੁੰਗੀ ਗੋਲ ਕਰੂ, ਜਮਾ ਕੱਦ ਕਾਠ ਵਾਲਾ ਬੱਚਾ ਬਣੂ ਬਾਈ।
ਓਕੇ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਦੋਸਤੋ, ਬਾਈ ਦੇ ਦੱਸਣ ਮੁਤਾਬਕ ਚੌਦਾਂ ਕੁ ਮਹੀਨੇ ਉਮਰ ਆ ਬੱਚੇ ਦੀ ਹਾਲੇ। ਮਦਰ ਮਿਲਕ ਬਾਈ ਕਹਿੰਦਾ ਵੀ ਚੌਦਾਂ ਤੋਂ ਪੰਦਰਾਂ ਕਿਲੋ ਆ। ਬਾਕੀ ਥਣ ਜਿਹੜੇ ਬਾਈ ਕਹਿੰਦਾ ਚਾਰ ਹੀ ਹੋਣਗੇ, ਗਰੰਟੀ ਆ। ਬਾਕੀ ਆਪਾਂ ਚੈੱਕ ਕਰਵਾ ਵੀ ਦਿੰਨੇ ਆ। ਲਓ,
ਆਪਣੇ ਕੋਲੇ ਜੋੜੀ ਆਈ ਸੀ ਬਾਈ, ਇੱਕ ਰਹਿ ਗਈ ਏ, ਜੋੜੀ ਆਈ।
ਅੱਛਾ ਜੋ ਠੀਕ ਹੈ। ਸੋ ਭਰਾ ਦੇ ਕੋਲੇ ਦੋ ਕੱਟੀਆਂ ਸੀ, ਵੀਡੀਓ ਲਈ ਤਾਂ ਬਾਈ ਨੇ ਆਪਣੇ ਦੋਨਾਂ ਲਈ ਆਖਿਆ ਸੀ, ਪਰ ਇੱਕ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈ। ਤੇ ਬਾਕੀ ਆਪਾਂ ਥਣ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ, ਚਾਰ ਹੀ ਥਣ ਪੂਰੇ ਸਪੇਸ ਤੇ ਲੱਗਿਆ। ਲਓ ਜੀ, ਬਾਕੀ ਕੱਦ ਵੇਦ ਵੀ ਚੰਗਾ, ਉਮਰ ਦੇ ਹਿਸਾਬ ਨਾਲ ਸਿੰਗਾ ਸਿੰਗਾ ਦੀ ਵੀ ਸੋਹਣੀ ਆ। ਖੋਲ ਦੇ ਵੀਰੇ, ਥੋੜਾ ਜਿਹਾ ਤੋੜਾ ਚੈੱਕ ਕਰਾਵੇ। ਬੱਚਾ ਹੀ ਆ ਹਾਲੇ ਚੌਦਾਂ ਕੁ ਮਹੀਨਿਆਂ ਦਾ, ਚੌਦਾਂ ਪੰਦਰਾਂ ਕਿਲੋ ਦੁੱਧ ਦਾ ਮਾਂ ਦਾ। ਬਾਈ ਦੇ ਦੱਸਣ ਮੁਤਾਬਕ। ਲਓ, ਥਣ ਚੈੱਕ ਕਰ ਸਕਦੇ ਆ, ਚਾਰ ਹੀ ਥਣ ਪੂਰੀ ਸਪੇਸ ਤੇ ਲੱਗੇ ਹੋਏ, ਇਕੱਲੇ ਇਕੱਲੇ ਨਿਖੜਵੇ ਥਣ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸਿੰਗਾਂ ਦੀ ਵੀ ਸੋਹਣੀ ਆ ਤੇ ਬੋਡੀ ਬਣਤਰ ਵੀ ਚੰਗਾ ਹੈਗਾ। ਤੇ ਕੀ ਮੁੱਲ ਆ ਬਾਈ ਜਿਹੜਾ ਜਾਇਜ਼ ਆ
ਮੁੱਲ ਬਾਈ ਇਹਦਾ ਫੋਨ ਤੇ ਹੋਊਗਾ, ਜਾਇਜ਼ ਹੀ ਕਰਾਂਗੇ, ਫੋਨ ਤੇ ਹੋਊਗਾ।
ਮੁੱਲ? ਅੱਛਾ ਠੀਕ ਆ, ਭਰਾ ਕਹਿੰਦਾ ਵੀ ਮੁੱਲ ਜਿਹੜਾ ਫੋਨ ਤੇ ਕਰਾਂਗੇ, ਪਰ ਕੱਟੀ ਦੇ ਹਿਸਾਬ ਦੇ ਨਾਲ ਮੁੱਲ ਜਾਇਜ਼ ਹੋਊਗਾ। ਸੋ ਕਿਸੇ ਵੀ ਭਰਾ ਦੇ ਜਾਨਵਰ ਪਸੰਦ ਆ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰਕੇ।
ਕਿਸੇ ਪਾਸੋਂ ਹੱਥ ਧਰਾ ਨਹੀਂ ਬੱਚਾ ਬਾਈ।
ਠੀਕ ਹੈ ਜੀ। ਬਾਕੀ ਸੁਨੱਖ ਪੁਣਾ ਬਹੁਤ ਆ ਕੱਟੀ, ਤੁਸੀਂ ਦੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਸਹੀ ਗੱਲ ਆ, ਠੰਡੀ ਸੀਲ ਰੱਜ ਕੇ ਕਰਮਾਂ ਵਾਲੀ, ਪੂਰੀ ਚੰਗੀ ਤੇ ਸ਼ੌਕੀਨ ਝੋਟੀ ਬਣਨਾ ਵੱਡੀ ਹੋਵੇ ਕਰਮਾਂ ਵਾਲੀ ਦੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।